ਕਾਂਗਰਸ ਦੇ ਵੱਲੋਂ ਫਰੀਦਕੋਟ ਤੋਂ ਸਾਂਸਦ ਮੁਹੰਮਦ ਸਦੀਕ ਨੂੰ ਟਿਕਟ ਕੱਟ ਕੇ ਅਮਰਜੀਤ ਕੌਰ ਨੂੰ ਟਿਕਟ ਦਿੱਤੀ ਗਈ ਹੈ, ਜਿਸ ਤੋਂ ਬਾਅਦ ਅਮਰਜੀਤ ਕੌਰ ਹੋਰਾਂ ਦੇ ਵੱਲੋਂ ਹਲਕੇ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਅੱਜ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਪਹੁੰਚੇ, ਜਿੱਥੇ ਉਹਨਾਂ ਨੇ ਜਨਤਾ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਨੂੰ ਹਰਾ ਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਜ਼ਿਆਦਾ ਸੀਟਾਂ ਜਿੱਤਣ ਦਾ ਅਪੀਲ ਕੀਤੀ ਹੈ ਤੇ ਉੱਥੇ ਹੀ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਰਵਨੀਤ ਬਿੱਟੂ ਤੇ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਉੱਤੇ ਸ਼ਬਦੀ ਹਮਲੇ ਵੀ ਕੀਤੇ ਗਏ ਨੇ। ਰਾਜਾ ਵੜਿੰਗ ਉਹਨਾਂ ਨੇ ਕਿਹਾ ਕਿ ਜਿਹੜੇ ਦਾਅਵਾ ਕਰ ਰਹੇ ਨੇ ਹਰਸਿਮਰਤ ਕੌਰ ਬਾਦਲ ਤੇ ਰਵਨੀਤ ਸਿੰਘ ਬਿੱਟੂ ਕਿ ਕਾਂਗਰਸ ਨੂੰ ਉਮੀਦਵਾਰ ਨਹੀਂ ਲੱਭ ਰਹੇ ਤੇ ਕਾਂਗਰਸ ਇਸ ਵਾਰੀ ਚੋਣਾਂ ਹਾਰੇਗੀ, ਤਾਂ ਰਾਜਾ ਵੜਿੰਗ ਉਹਨਾਂ ਦਾ ਕਹਿਣਾ ਕਿ ਇਸ ਵਾਰੀ ਸਿਆਸਤ ਦੇ ਵਿੱਚ ਸਮੀਕਰਨ ਕੁਝ ਹੋਰ ਹੋਣਗੇ। ਇਸ ਵਾਰ ਪਹਿਲੀ ਵਾਰ ਹੋਏਗਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਹਾਰਨਗੇ ਤੇ ਰਵਨੀਤ ਬਿੱਟੂ ਹੋਰੀ ਵੀ ਹਾਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਂ ਕਿਹਾ ਕਿ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ ਅਗਰ 13-0, ਜੋ ਮਾਨ ਸਾਹਿਬ ਕਹਿੰਦੇ ਅਗਰ 13-0 ਹੋਇਆ ਤਾਂ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ। ਗੱਲ ਉਨੀ ਕਰਨੀ ਚਾਹੀਦੀ ਹੈ ਜਿੰਨੀ ਹੋਵੇ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ 2024 ਦੇ ਵਿੱਚ ਆਏਗੀ। ਸਭ ਤੋਂ ਜ਼ਿਆਦਾ ਸੀਟਾਂ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਚੁਣਾਵ ਜਿੱਤਣਗੇ। ਸਭ ਤੋਂ ਜ਼ਿਆਦਾ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਹੋਵੇਗਾ।
ਮੂਸੇਵਾਲਾ ਸਾਹਿਬ ਸਵਾਲ ਚੁੱਕੀ ਜਾਂਦਾ ਆਪ ਦੇ ਉੱਤੇ, ਕੀ ਕਹਿੰਦੇ?
ਹੈ।
ਕੰਵਰ ਵਿਜੇ ਪ੍ਰਤਾਪ ਸਵਾਲ ਚੱਕੀ ਜਾਂਦਾ ਆਪ ਦੇ ਉੱਤੇ।
ਚਲੋ ਜੀ, ਕੰਵਰ ਵਿਜੇ ਪ੍ਰਤਾਪ ਜੀ ਨੂੰ ਉਦੋਂ ਪਤਾ ਹੋਣਾ ਚਾਹੀਦਾ ਸੀ ਜਦੋਂ ਆਮ ਆਦਮੀ ਪਾਰਟੀ 'ਚ ਗਏ ਨੇ। ਇੱਕ ਕੁੰਵਰ ਵਿਜੇ ਪ੍ਰਤਾਪ ਨਹੀਂ ਸਵਾਲ ਚੁੱਕ ਰਿਹਾ, ਅੰਦਰ ਅੰਦਰ ਮੇਰਾ ਖਿਆਲ 50 ਤੋਂ 60 ਐਮਐਲਏ ਸਾਹਿਬਾਨ ਐਸੇ ਨੇ ਜਿਹੜੇ ਸਵਾਲ ਚੁੱਕਣ ਵਾਸਤੇ ਬੈਠੇ ਨੇ, ਮੌਕੇ ਦੀ ਤਲਾਸ਼ ਹੋ ਰਹੀ।
ਭਾਈ ਜੀ, ਚਰਚਾ ਅੱਜ ਇਹ ਆ ਵੀ ਬਲਕੌਰ ਸਿੰਘ ਜੀ ਅੱਜ ਵੀ ਨਾਮਜ਼ਦਗੀ ਵਾਸਤੇ ਆਪਦੇ ਕਾਗਜ਼
ਰਹਿੰਦੀਆਂ ਰਹਿੰਦੀਆਂ ਸੀਟਾਂ ਕਦੋਂ?
ਆਜ਼ਾਦ ਚੋਣ ਲੜ ਰਹੇ ਆ ਬਠਿੰਡਾ ਤੋਂ ਮੂਸੇਵਾਲਾ ਸਾਹਿਬ ਦੇ ਪਿਤਾ ਜੀ।
ਕੌਣ ਜੀ?
ਬਲਕੌਰ ਸਿੰਘ।
ਬਲਕੌਰ ਸਿੰਘ।
ਦੇਖੋ, ਬਲਕੌਰ ਸਿੰਘ ਜੀ ਅਗਰ ਚੁਣਾਵ ਲੜ ਰਹੇ ਹੈ, ਸਾਡੇ ਤਾਂ ਉਹ ਬਹੁਤ ਹੀ ਸਤਿਕਾਰਯੋਗ ਨੇ, ਸਾਡੇ ਤਾਂ ਬਹੁਤ ਹੀ ਉਹ ਪਿਆਰੇ ਨੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ, ਬੇਸ਼ੱਕ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਚੁਣਾਵ ਲੜਨਾ ਹੈ ਤਾਂ ਤੁਸੀਂ ਲੜੋ, ਅਸੀਂ ਤੁਹਾਡੇ ਵਾਸਤੇ ਹਾਜ਼ਰ ਹੈ, ਕਿਉਂਕਿ ਸਾਡਾ ਇੱਕ ਪਰਿਵਾਰ ਹੈ। ਸਿੱਧੂ ਸਾਡਾ ਭਰਾ ਸੀਗਾ ਔਰ ਸਾਨੂੰ ਬੜਾ ਦੁੱਖ ਹੈ ਸਿੱਧੂ ਦਾ, ਬੜਾ ਦੁੱਖ ਹੈ ਕਿ ਇਹ ਚੰਗਾ ਹੁੰਦਾ ਜੇ ਅੱਜ ਸਿੱਧੂ ਸਾਡੇ ਵਿਚਕਾਰ ਹੁੰਦਾ। ਜੇ ਉਹ ਭਰ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਰਹਿੰਦੀਆਂ ਵਿਧਾਨ ਸਭਾ ਲੋਕ ਸਭਾ ਸੀਟਾਂ ਕਦੋਂ ਤੱਕ ਅਨਾਉਂਸ ਹੋ ਜਾਣਗੀਆਂ ਜੀ?
ਮੇਰਾ ਖਿਆਲ 2 ਤੋਂ 3 ਦਿਨਾਂ ਦੇ ਵਿੱਚ ਰਹਿੰਦੀਆਂ ਵਿਧਾਨ ਸਭਾ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਅਸੀਂ ਅਨਾਉਂਸ ਕਰਦੇ।
ਰਵਨੀਤ ਬਿੱਟੂ ਕਹਿ ਰਹੇ ਆ ਵੀ ਕਾਂਗਰਸ ਨੂੰ ਉਮੀਦਵਾਰ ਨਹੀਂ ਲੱਭ ਰਹੇ, ਅਸੀਂ ਬੀਜੇਪੀ ਦੇ ਵਿੱਚ ਦੇ ਦਿੰਦੇ ਆ।
ਰਵਨੀਤ।
ਰਵਨੀਤ ਬਿੱਟੂ ਜੀ ਮੇਰੇ ਸਤਿਕਾਰਯੋਗ ਭਰਾ ਨੇ, ਪਰ ਮੈਂ ਇਹ ਬੇਨਤੀ ਕਰਦਾ ਕਿ ਉਹ ਚੁਣਾਵ ਹਾਰਨਗੇ, ਲਿਖ ਕੇ ਲੈ ਲਓ।
ਬਠਿੰਡਾ ਤੋਂ ਹਰਸਿਮਰਤ ਬਾਦਲ।
ਭਾਵੇਂ ਚ ਕਹਿੰਦੇ ਉਮੀਦਵਾਰ ਲੱਭਦਾ ਜਾਂ ਨਹੀਂ ਲੱਭਦਾ, ਕਈ ਵਾਰੀ ਇਸ ਭੁਲੇਖੇ ਦੇ ਵਿੱਚ ਕੰਮ ਖਰਾਬ ਹੋ ਜਾਂਦਾ ਹੈ। ਬਿੱਟੂ ਚੁਣਾਵ ਮੇਰਾ ਭਰਾ ਹਾਰੇਗਾ ਹੀ।
ਬਠਿੰਡਾ ਤੋਂ ਭਵਿੱਖਬਾਣੀ ਕਰ ਰਹੇ ਹੋ?
ਬਠਿੰਡਾ ਤੋਂ ਕੀ ਲੱਗਦਾ ਤੁਹਾਨੂੰ, ਮੁਕਾਬਲਾ ਕੀ ਲੱਗਦਾ ਹੈਗਾ?
ਸਾਹਿਬ, ਜਿਹੜੇ ਵੱਡੇ ਵੱਡੇ ਲੀਡਰ ਛੱਡ ਕੇ ਜਾ ਰਹੇ ਆ।
ਹਰਸਿਮਰਤ ਕੌਰ ਬਾਦਲ ਗਈ, ਮੇਰੇ ਸਤਿਕਾਰਯੋਗ ਹੈ, ਮਾਫੀ ਚਾਹੁੰਦਾ ਮੈਂ ਇਹ ਗੱਲ ਕਿਹਾ, ਬੀਬੀ ਹਰਸਿਮਰਤ ਕੌਰ ਬਾਦਲ ਜੀ ਸਾਡੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜਨਗੇ, ਲਿਖ ਲਓ।
ਤੇ ਆਪਦੀ ਭਵਿੱਖਬਾਣੀ ਵੀ ਕਰ ਦਿਓ, ਕਿੰਨੀ ਕੁ ਸੀਟਾਂ ਲਈ ਆ ਰਹੇ ਹੋ? ਵੜਿੰਗ ਸਾਹਿਬ,
ਆਪਦੀ ਮੈਂ ਤੁਹਾਨੂੰ ਦੱਸਦਾ ਭਵਿੱਖਬਾਣੀ, ਮੈਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਲੋਕ ਕਹਿ ਰਹੇ ਰਾਜਾ ਵੜਿੰਗ ਸਾਰਿਆਂ ਤੋਂ ਜ਼ਿਆਦਾ ਖਰਾੜਾ ਹੈ, ਤਾਂ ਕਰਕੇ ਵੱਡੇ ਵੱਡੇ ਲੀਡਰ ਛੱਡੀ ਜਾ ਰਹੇ ਆ। ਤੇ ਫਿਰ
ਕਿਵੇਂ? ਮੈਂ ਤਾਂ ਵੱਡੇ ਲਈ
ਰਾਜਾ ਵੜਿੰਗ ਸਾਰੇ ਲੀਡਰਾਂ ਤੋਂ ਖਰਾੜਾ ਹੈ, ਰੁੱਖਾ ਬੋਲਦਾ ਤਾਂ।
ਦੇਖੋ ਭੁੱਲਰ ਸਾਹਿਬ ਰਾਜੇ ਵੜਿੰਗ ਨੂੰ 2 ਸਾਲਾਂ 'ਚ ਤਾਂ ਛੱਡਿਆ ਨਹੀਂ। ਮੈਂ ਤਾਂ ਵੱਡੇ ਲੀਡਰਾਂ ਨੂੰ ਵਾਪਸ ਲੈ ਕੇ ਆਇਆ, 7-8 ਲੋਕ ਜਿਹੜੇ ਬੀਜੇਪੀ ਚਲੇ ਗਏ ਸੀ ਉਹਨਾਂ ਨੂੰ ਵਾਪਸ ਲਿਆਇਆ। ਹੁਣ ਜਿਹੜੇ ਲੋਕ ਛੱਡ ਕੇ ਜਾ ਰਹੇ ਆ, ਹੁਣ ਜਿਹੜੇ ਲੋਕ ਛੱਡ ਕੇ ਜਾ ਰਹੇ ਆ ਉਹਨਾਂ ਦਾ ਨਿੱਜੀ ਸਵਾਰਥ ਹੈ।
ਨਵਜੋਤ
ਉਹ ਸਿਆਣੇ ਕਹਿੰਦੇ ਆ ਚਿੱਤ ਬੇਈਮਾਨ ਹੋ ਗਿਆ, ਉਹਨਾਂ ਨੂੰ ਟਿਕਟ ਲੈਣੀ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ, ਅਸੀਂ ਹੋਰਾਂ ਲੀਡਰਾਂ ਨੂੰ ਕੰਸੀਡਰ ਕਰ ਲਿਆ, ਇਸ ਕਰਕੇ ਉਹ ਚਲੇ ਗਏ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹਨੂੰ ਕਾਂਗਰਸ ਪਾਰਟੀ ਮਾੜੀ ਲੱਗਦੀ ਹੈ ਉਹ ਹੁਣੇ ਹੀ ਆਪਦਾ ਕੰਨੀ ਕਤਰਾ ਲੈਣ, ਤਾਂ ਜੋ ਇਹਦੇ ਨਾਲ ਦੂਜੇ ਲੀਡਰ ਦੂਜੇ ਲੋਕਾਂ ਵਾਸਤੇ ਰਸਤੇ ਖੁੱਲ੍ਹਦੇ ਆ। ਆਹ ਨੌਜਵਾਨ ਮੁੰਡੇ ਜਿਹੜੇ ਸਟੇਜ ਤੇ ਬੈਠੇ ਹੈ, ਇਹਨਾਂ ਨੂੰ ਮੌਕਾ ਮਿਲੇਗਾ, ਯੂਥ ਕਾਂਗਰਸ ਨੂੰ ਮੌਕਾ ਮਿਲੇਗਾ, ਮਹਿਲਾ ਕਾਂਗਰਸ ਨੂੰ ਮੌਕਾ ਮਿਲੇਗਾ, ਆਮ ਲੋਕਾਂ ਨੂੰ ਮੌਕਾ ਮਿਲੇਗਾ। ਕੋਈ ਕਿਸੇ ਦਾ ਸੁੱਖਿਆ ਨਹੀਂਗਾ ਕਿ 12 ਵਾਰੀ ਮੈਂ ਹੀ ਲੜਨਾ ਹੈ। ਰਾਜਾ ਵੜਿੰਗ ਦਾ ਇਹ ਥੋੜੀ ਹੈ ਕਿ 12 ਵਾਰੀ ਮੈਂ ਹੀ ਚੁਣਾਵ ਲੜਾਂ
ਨਵਜੋਤ
ਨੈਸ਼ਨਲ ਪਾਰਟੀ ਦੇ ਆਗੂ ਦਲ ਬਦਲੀ ਤੇ ਲੱਗਦਾ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ?
ਲੋਕ ਇਹ ਸੱਥਾਂ 'ਚ ਲੋਕ ਸੱਥਾਂ
ਜੀ।
ਦਲ ਬਦਲੀ ਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਇਦੂ ਵੀ?
ਇਹ ਦਲ ਬਦਲੂਆਂ ਦੇ ਕਾਨੂੰਨ ਲੋਕ ਇਸ ਵਾਰੀ ਸਖਤ ਆਪਣੇ ਆਪ ਬਣਾ ਦੇਣਗੇ। ਇਸ ਵਾਰੀ ਜਦੋਂ ਦਲ ਬਦਲੂਆਂ ਦੇ ਪੀਪੇ ਖਾਲੀ ਨਿਕਲਣਗੇ, ਕਾਨੂੰਨ ਆਪਣੇ ਆਪ ਬਣ ਜਾਏਗਾ, ਲੋਕ ਡਰਨ ਲੱਗ ਪੈਣਗੇ ਅਸੀਂ ਦਲ ਬਦਲ।
ਲੋਕ ਸੱਥਾਂ 'ਚ ਇਹ ਕਹਿੰਦੇ ਆ, ਇਹਨਾਂ ਜਿਹੜੇ ਕਾਂਗਰਸ ਵਾਲੇ ਅੱਜ ਛੱਡ ਕੇ ਗਏ ਆ, ਇਹ ਹੀ ਫਿਰ ਦੁਬਾਰਾ ਸਿਰ ਤੇ ਬਹਾ ਦੇਣੇ ਕਾਂਗਰਸ ਪਾਰਟੀ ਨੇ।
ਹੁਣ ਇਹ ਚੋਣ ਮੈਨੀਫੈਸਟੋ
ਇਹ ਕੀ ਹੋਊਗਾ ਕਿ ਨਹੀਂ ਹੋਊ?
ਦੇਖੋ ਗੱਲ ਇਹ ਹੈ, ਰਾਜਨੀਤੀ ਦੇ ਵਿੱਚ ਜਦੋਂ ਕੋਈ ਆਉਂਦਾ ਹੈ, ਹੁਣ ਪਿੰਡ 'ਚ ਕੋਈ ਵਿਅਕਤੀ ਸਾਡੇ ਨੂੰ ਛੱਡ ਕੇ ਚਲਾ ਜਾਂਦਾ ਕੱਲ੍ਹ ਨੂੰ, ਫਿਰ ਉਹ ਸ਼ਾਮਿਲ ਹੋ ਜਾਂਦਾ ਹੈ, ਅਸੀਂ ਉਹਨੂੰ ਸ਼ਾਮਿਲ ਕਰਾ ਲੈਂਦੇ ਹਾਂ। ਸਾਰੇ ਪਿੰਡ ਵਾਲੇ ਵੀ ਕਹਿੰਦੇ ਆ ਕਰਾਓ, ਮੇਰੇ ਨਾਲ ਅਗਲਾ ਕਹਿੰਦਾ ਵੀ ਗਿਆ ਸੀ ਹੁਣ ਆ ਗਏ, ਪਰ ਸਿਰ ਤੇ ਪਾਉਣ ਵਾਲਾ ਕੰਮ ਨਹੀਂ। ਉਹਨਾਂ ਨੂੰ ਨਵੇਂ ਸਿਰਿਓਂ ਨਵੀਂ ਸੀਨੀਅਰਿਟੀ ਮਿਲੇਗੀ, ਨਾ ਕਿ ਪੁਰਾਣੀ ਸੀਨੀਅਰਿਟੀ।
ਵਿਧਾਨ ਸਭਾ ਦੀ ਟਿਕਟ ਨਹੀਂ ਦਿੱਤੀ ਜਾਵੇ ਇਹਨਾਂ ਨੂੰ?
ਕੋਈ ਬਹੁਤ ਕਾਬਲ ਵਿਅਕਤੀ ਹੋਇਆ, ਜਿੱਥੇ ਕੋਈ ਚੁਣਾਵ ਲੜਨ ਵਾਲਾ ਸਾਡੇ ਕੋਲੇ ਨਾ ਹੋਇਆ, ਉੱਥੇ ਹੋ ਸਕਦਾ ਕਿਸੇ ਨੂੰ ਮੌਕਾ ਮਿਲੇ, ਅਦਰਵਾਈਜ਼।
ਜਿਸ ਤਰ੍ਹਾਂ ਮੈਂ ਲੋਕਾਂ ਦਾ ਉਤਸ਼ਾਹ ਦੇਖ ਰਹੀ ਹਾਂ, ਉਸ ਤਰ੍ਹਾਂ ਤਾਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਗਿੱਦੜਬਾਹਾ ਜਿਹੜਾ ਸਾਨੂੰ ਜਿਤਾ ਕੇ ਲੋਕ ਸਭਾ 'ਚ ਭੇਜੂ। ਬਹੁਤ ਉਤਸ਼ਾਹ ਹੈ। ਲੋਕ ਸਭਾ ਹਲਕਾ ਫਰੀਦਕੋਟ ਸਾਰਾ ਮੇਰੇ ਪੇਕੇ ਫਰੀਦਕੋਟ ਹੈ ਔਰ ਮੇਰਾ ਸਹੁਰਾ ਪਿੰਡ ਇੱਥੇ ਆ ਮੋਗਾ ਜ਼ਿਲ੍ਹਾ ਸਾਰਾ ਮੈਂ ਕਵਰ ਕੀਤਾ ਹੋਇਆ ਔਰ ਮੈਂ ਉੱਥੇ 5 ਸਾਲ ਵਰਕ ਕਰਦੀ ਰਹੀ ਹਾਂ ਔਰ ਮੇਰੇ ਹਸਬੈਂਡ 20 ਸਾਲ ਹੋ ਗਏ ਉਸ ਜ਼ਿਲ੍ਹੇ ਨੂੰ ਕਵਰ ਕਰਦੇ ਆ। ਔਰ ਮੈਨੂੰ ਲੱਗਦਾ ਵੀ ਇਸ ਵਾਰ ਲੋਕ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਨੇ
ਵੋਟਾਂ ਤੁਹਾਨੂੰ ਕਿੱਥੋਂ ਵੱਧ ਦੀ ਉਮੀਦ ਜ਼ਿਆਦਾ ਲੱਗਦੀ ਹੈ ਜੇ ਵੋਟਾਂ ਵਾਲੇ, ਫਰੀਦਕੋਟ ਜਾਂ ਗਿੱਦੜਬਾਹਾ?
ਸਾਰੇ ਹਲਕਿਆਂ 'ਚ ਬਹੁਤ ਅਨਨੋਨ ਫੋਨ ਆ ਰਹੇ ਆ ਕਿ ਅਸੀਂ ਤਾਂ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਔਰ ਲੋਕ ਲੈ ਕੇ ਵੀ ਜਾਣਗੇ। ਜਿਵੇਂ ਲੋਕ ਚੀਚੀਆਂ ਲੈ ਲੈ ਕਹਿ ਰਹੇ ਨਾ ਵੀ ਅਸੀਂ 1 ਜੂਨ ਨੂੰ ਆਉਣ ਦੋ, 1 ਜੂਨ ਆਉਣ ਦੋ, ਇਸੇ ਤਰ੍ਹਾਂ ਮੈਨੂੰ ਬਹੁਤ ਮੇਰਾ ਜਿਹੜਾ ਮੇਨ ਫਸਟ ਕੰਮ ਹੈ ਐਜੂਕੇਸ਼ਨ, ਔਰ ਮੈਂ ਤਿੰਨ ਚੀਜ਼ਾਂ ਤੇ ਫੋਕਸ ਕਰੂੰਗੀ, ਐਜੂਕੇਸ਼ਨ, ਹੈਲਥ ਔਰ ਜਿਹੜਾ ਜੌਬ ਸੈਕਟਰ।
ਮੇਨ ਫਸਟ ਕੰਮ ਕੀ ਰਹੇਗਾ ਤੁਹਾਡਾ ਜੇ ਦੇਖਿਓ ਤੁਸੀਂ?
ਮੈਂ ਤਿੰਨ ਚੀਜ਼ਾਂ ਤੇ ਫੋਕਸ ਕਰਕੇ ਰੱਖ।
ਕਿਸਾਨੀ ਮੁੱਦਾ ਬੜਾ ਤਗੜਾ।
ਕਿਸਾਨੀ ਮੁੱਦਾ ਤਾਂ ਚੱਲ ਰਿਹਾ, ਉਹ ਦੇਖੋ ਅਸੀਂ ਸਾਰੇ ਉਸ ਨਾਲ ਜੁੜੇ ਹੋਏ ਆ। ਮੈਂ ਵੀ ਕਿਸਾਨ ਪਰਿਵਾਰ ਦੀ ਬੇਟੀ ਆ। ਕਿਸਾਨੀ ਮੁੱਦਾ ਜਿਹੜਾ, ਇਹਦੀਆਂ ਜਿਹੜੀਆਂ ਪ੍ਰੋਬਲਮਸ ਆ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਕਿ ਬਹੁਤ ਜਲਦੀ ਸੋਲਵ ਹੋ ਜਾਣ ਔਰ ਸਾਡੇ ਕਿਸਾਨ ਭਰਾ ਜਿਹੜੇ ਉੱਥੇ ਰੁਲ ਰਹੇ ਆ ਸੜਕਾਂ ਤੇ, ਉਹ ਜਲਦੀ ਤੋਂ ਜਲਦੀ ਘਰੇ ਆ ਸਕਣ।
ਮੋਗੇ ਦੀ ਕਾਂਗਰਸ ਦੀ ਲੀਡਰਸ਼ਿਪ ਜੋ ਤੁਹਾਡੇ ਨਾਲ ਨਾਰਾਜ਼ਗੀ ਦਿਖਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਉਹ ਕੋਈ ਨਹੀਂ, ਕੋਈ ਨਹੀਂ ਵੀਰ ਜੀ, ਮੇਰੇ ਨਾਲ ਆ ਸਾਰੇ ਮੇਰੀ।
ਅੱਜ ਮੀਟਿੰਗ ਹੋ ਰਹੀ ਹੈ ਬਹੁਤ ਸਾਰੇ ਲੀਡਰਾਂ ਤੋਂ,
ਕੁਛ ਨੀ ਗਾ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਮੁਹੰਮਦ ਸਦੀਕ ਸਾਹਿਬ ਕਹਿੰਦੇ ਨੇ ਮੈਂ ਪ੍ਰਚਾਰ ਹੀ ਨਹੀਂ ਕਰਨ।
ਨਹੀਂ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਤੂੰ ਮੇਰੀ ਬੇਟੀ ਆ, ਨੋ ਵਰੀ। ਉਹਨਾਂ ਦੀਆਂ ਦੋ ਬੇਟੀਆਂ ਤੀਜੀ ਮੈਂ।
ਯੂਥ ਪ੍ਰਧਾਨ ਵੀ ਤੁਹਾਡੇ ਨਾਲ ਨਾਰਾਜ਼ਗੀ ਜਤਾ ਰਹੇ ਨੇ, ਡਿੰਪਲ ਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਾਰਾਜ਼ ਨਹੀਂ ਹੈਗਾ, ਸਾਰੇ ਸਾਡੇ ਨਾਲ ਚੱਲਣਗੇ, ਬੇਫਿਕਰ ਹੋ ਜਾਓ ਤੁਸੀਂ, ਟੈਨਸ਼ਨ ਨਾ ਲਓ। Thank you so much.